ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ।
ਅਸੀਂ ਵੀ ਬਹੁਤ ਵਧੀਆ। ਹੋਰ ਸੁਣਾਓ, ਕਿੱਦਾਂ ਚੱਲਦਾ ਪਿਆ ਕੰਮ ਕਾਰ ਜੀ? ਕੰਮ ਕਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਝੋਨਾ ਲੱਗਦਾ ਪਿਆ ਵਾ ਤੇ ਸਾਰੇ ਬਿਜੀ ਬਹੁਤ ਜ਼ਿਆਦਾ ਵਾ। ਫਿਰ ਵੀ ਅਸੀਂ ਤੁਹਾਡਾ ਨਾਲ ਧੰਨਵਾਦ ਕਰਨ ਆਏ ਆ ਜੀ। ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਹੈ ਵਿਤਕਰਾ, ਤੇ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸਾਨੂੰ, ਬਹੁਤ, ਮਤਲਬ ਸਾਡੇ ਸੋਚਣ ਤੋਂ ਹੀ ਵੱਧ। ਇੰਨਾ ਹੀ ਸੋਚਿਆ ਨਹੀਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿਓਗੇ। ਬਹੁਤ ਵਧੀਆ ਵੀਡੀਓ ਚੱਲਦੀ ਪਈ ਆ, ਵਧੀਆ ਵਧੀਆ ਕਮੈਂਟ ਕਰਦੇ ਹੋ ਤੁਸੀਂ, ਸਾਨੂੰ ਦੱਸਦੇ ਵੀ ਹੋ ਹਨਾ ਵੀ ਮਤਲਬ ਅੱਗੇ ਕਿੱਦਾਂ ਬਣਾਈਏ, ਮਤਲਬ ਬਹੁਤ ਵਧੀਆ ਕਮੈਂਟ ਆ ਰਹੇ ਹਨਾ।
ਨਹੀਂ, ਪਹਿਲੀ ਵੀਡੀਓ 'ਚ ਬਹੁਤ ਸਾਰਾ ਪਿਆਰ ਮਿਲਿਆ ਸਾਨੂੰ।
ਹੁਣ ਅਸੀਂ ਪੜ੍ਹੀ ਲਿਖੀ ਨੂੰਹ ਦੀਆਂ ਜ਼ਰੂਰਤਾਂ ਬਣਾਈਆਂ ਸੀ, ਉਹਦੇ ਚਲੋ ਸੰਦੀਪ ਦਾ ਰੋਲ ਚੰਗਾ ਨਹੀਂ, ਸੰਦੀਪ ਨੂੰ ਬਹੁਤ ਮਾੜੇ ਕਮੈਂਟ ਆਉਂਦੇ ਰਹੇ ਆ। ਚਲੋ ਉਹ ਵੀ ਸੀਨ ਦੇ ਹਿਸਾਬ ਨਾਲ ਹੁੰਦਾ ਹਨਾ।
ਕਰਨਾ ਹੀ ਪੈਂਦਾ ਨਾ।
ਤੇ ਬਾਕੀ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਮੇਰੇ ਹਿਸਾਬ ਨਾਲ 6500 ਸਬਸਕ੍ਰਾਈਬਰ ਹੋ ਗਏ ਹਨਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅਸੀਂ ਇੰਨਾ ਸੋਚਿਆ ਨਹੀਂ ਜੀ, ਬਹੁਤ ਜਲਦੀ ਸਾਡਾ ਚੈਨਲ ਗਰੋਥ ਕਰਨ ਡਿਆ ਜੀ। ਤੇ ਇਹ ਸਭ ਮਤਲਬ ਜੇ ਅਸੀਂ ਕਹੀਏ ਤੇ ਜੋਬਨ ਭਾਜੀ, ਜੋਬਨ ਭਾਈ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਡਾ, ਉਹਨਾਂ ਨੇ ਚੈਨਲ ਬਣਾ ਦਿੱਤਾ ਸਾਨੂੰ। ਤੇ ਨਾਲ ਲਵਲੀ, ਲਵਲੀ ਨੇ ਮਤਲਬ ਮੈਨੂੰ ਐਡਿਟ ਨਹੀਂ ਕਰਨੀ ਆਉਂਦੀ ਵੀਡੀਓ ਹਨਾ, ਮਤਲਬ ਰਾਤ ਨੂੰ ਜਾਣਾ ਲਵਲੀ ਘਰ, 10 ਵਜੇ ਵੀ ਜਾਣਾ, ਉਦੋਂ ਵੀ ਐਡਿਟ ਕਰਕੇ ਦੇ ਦੇਣੀ ਉਹਨੇ, ਮਿਊਜ਼ਿਕ ਮੈਜਿਕ ਸਭ ਕੁਝ ਲਾ ਕੇ ਦੇਣੇ। ਚਲੋ ਹੁਣ ਮੈਨੂੰ ਪਤਾ ਲੱਗ ਗਿਆ ਮਾੜਾ ਮੋਟਾ ਇੰਨਾ, ਮੈਂ ਨਹੀਂ ਕਹਿੰਦਾ ਕਿ ਮੈਂ ਬੜਾ ਸਾਰੀ ਟੀਮ ਨੇ, ਰਮਨ ਭੈਣ ਜੀ ਹੁਣਾਂ ਨੇ, ਰੁਪਿੰਦਰ ਭਾਬੀ ਨੇ, ਜੋਤ ਭਾਬੀ ਨੇ, ਮਤਲਬ ਸਾਰਿਆਂ ਨੇ ਸਾਥ ਦਿੱਤਾ ਕਿ ਜਿੱਥੇ ਨਹੀਂ ਸੀਨ ਦਾ ਪਤਾ ਲੱਗਦਾ, ਹਾਂਜੀ, ਸੀਨ ਵੀ ਦੱਸਦੇ ਰਹੇ।
ਸਾਰੀ ਟੀਮ ਨੇ ਬਹੁਤ ਸਾਥ ਦਿੱਤਾ ਸਾਡਾ। ਸਾਰਿਆਂ ਨੇ। ਚਲੋ ਪਹਿਲੀ ਵਾਰੀ ਵੀਡੀਓ ਬਣਾਈ ਸੀ, ਨਹੀਂ ਵੀ ਪਤਾ ਲੱਗਦਾ ਇੱਕ ਵਾਰੀ।
ਨਹੀਂ ਪਤਾ ਲੱਗਦਾ, ਮਤਲਬ ਸੀਨ ਵੀ ਦੱਸਦੇ ਰਹੇ ਸਾਨੂੰ।
ਹਾਂਜੀ, ਹਾਂਜੀ।
ਹੁਣ ਲਵਲੀ ਕੋਲ ਪੁੱਛ ਲੈਣਾ, ਲਵਲੀ ਅੱਗੇ ਕਿੱਦਾਂ ਕਰੀਏ, ਉਹਨੇ ਦੱਸ ਦੇਣਾ, ਜਾਂ ਰੁਪਿੰਦਰ ਭਾਬੀ ਨੇ ਦੱਸ ਦੇਣਾ, ਤੇ ਦਲਜਿੰਦਰ ਭਾਬੀ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ। ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੇ ਖਾਸ ਕਰਕੇ ਸਾਡੀ YouTube family, ਹਾਂਜੀ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਸਿੰਮੀ ਭਾਬੀ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ, ਤੇ ਇੱਕ ਮੇਰੀ ਛੋਟੀ ਨਨਾਣ ਆ, ਉਹਦਾ ਨਾਮ ਵੀ ਸਿੰਮੀ ਆ, ਉਹ ਵੀ ਬਹੁਤ ਸਾਥ ਦੇਣ ਡਈ ਸਾਡਾ। ਸਾਰੀ ਫੈਮਿਲੀ ਨੇ ਸਾਡਾ ਸਾਥ ਦਿੱਤਾ ਵਾ।
ਸਿੰਮੀ ਭਾਬੀ ਜਿਹੜੇ ਸਾਡੇ ਵਿਚੋਲਣ ਵੀ ਆ, ਉਹਨਾਂ ਸਾਡੀ ਮੈਰਿਜ ਕਰਵਾਈ ਹੈ ਜੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਡਾ ਰਿਸ਼ਤਾ ਕਰਵਾਇਆ ਸੀ, ਤੇ ਖਾਸ ਕਰਕੇ ਰਿਸ਼ਤੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ।
ਨਹੀਂ,
ਤੇ ਵੀਡੀਓ 'ਚ ਵੀ ਬੜਾ ਸਾਥ ਦਿੰਦੇ ਆ ਹਨਾ।
ਹਾਂਜੀ, ਹਾਂਜੀ।
ਜਦੋਂ ਵੀ ਫੋਨ ਕਰੀਏ ਨਾ ਆਪਾਂ, ਉਦੋਂ ਹੀ ਆ ਜਾਂਦੇ ਆ। ਮਤਲਬ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ YouTube family ਜਿਹੜੀ ਸਾਡੀ, ਉਹਨਾਂ ਦਾ ਦਿਲੋਂ ਧੰਨਵਾਦ ਵਾ, ਇੰਨਾ ਵਧੀਆ ਮਤਲਬ ਸਾਥ ਦਿੱਤਾ ਸਾਡਾ।
ਬਾਕੀ ਇਸ ਵੀਡੀਓ ਵਿੱਚ ਕੁਝ ਵੀ ਗਲਤ ਹੋਣ ਡਿਆ ਵਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਕੋਈ ਗੱਲ ਨਹੀਂ, ਅੱਗੇ ਵੀ ਦੱਸਦੇ ਆ ਭੈਣ ਭਰਾ ਸਾਡੇ ਹਨਾ ਸਾਰੇ ਵੀ ਮਤਲਬ ਇਦਾਂ ਕਰੋ, ਆਹ ਵੀਡੀਓ 'ਚ ਇਦਾਂ ਹੋ ਸਕਦਾ ਹਨਾ। ਤੇ ਬਾਕੀ ਅੱਗੇ ਮੈਂ ਤੁਹਾਡਾ ਧੰਨਵਾਦ ਕੀਤਾ ਸੀ ਜੋਬਨ ਭਾਈ ਦਾ। ਖਾਸ ਕਰਕੇ ਗੱਲ ਪਤਾ ਕਿੱਦਾਂ ਵਾ, ਮੈਂ ਬਾਹਰੋਂ ਆ ਗਿਆ ਸੀ, ਬਾਹਰੋਂ ਆ ਕੇ ਕੋਈ ਕਮਾਈ ਦਾ ਸਾਧਨ ਹੈ ਨਹੀਂ। ਚਲੋ ਡੰਗਰਾਂ ਡੁੰਗਰਾਂ ਦਾ ਕੰਮ ਕੀਤਾ, ਉਹ ਤੁਹਾਨੂੰ ਪਤਾ ਵਾ ਵੀ ਆਈ ਚਲਾਈ ਚੱਲਦੀ ਹੈ ਮਾੜੀ ਮੋਟੀ। ਫਿਰ ਲਵਲੀ ਹੁਣਾਂ ਨੇ ਮੈਨੂੰ ਜੋਬਨ ਭਾਈ ਨਾਲ ਮਿਲਾਇਆ ਹਨਾ।
ਹਾਂਜੀ।
ਜੋਬਨ ਭਾਈ ਅੱਗੇ ਵੀ ਜਾਣਦੇ ਆਪਾਂ ਇੱਕ ਦੂਜੇ ਨੂੰ, ਉਹਨਾਂ ਨੇ ਸਾਨੂੰ ਮਤਲਬ ਇੱਥੇ YouTube ਤੇ ਲਾਇਆ ਤੇ ਬੜਾ ਵਧੀਆ ਸਾਡਾ ਕੰਮ ਚੱਲਦਾ ਪਿਆ ਜੀ। ਬਹੁਤ ਬਹੁਤ ਧੰਨਵਾਦ ਜੋਬਨ ਭਾਈ ਦਾ, ਲਵਲੀ ਦਾ।
ਖਾਸ ਕਰਕੇ ਮਤਲਬ ਨਾ ਜੋਬਨ ਭਾਈ ਨੇ ਮਤਲਬ ਆਪ ਹੀ ਚੈਨਲ ਬਣਾ ਦਿੱਤਾ, ਆਪ ਹੀ ਉਹਨਾਂ ਨੇ।
ਨਵੇਂ ਨਵੇਂ ਤੇ ਚਲੋ ਡਰ ਲੱਗਦਾ ਸੀ।
ਨਵਾਂ ਨੂੰ ਡਰ ਲੱਗਦਾ ਸੀ, ਮਤਲਬ ਵੀ ਕਿੱਦਾਂ ਵੀਡੀਓ ਬਣਾਵਾਂਗੇ, ਕਿੱਦਾਂ ਨਹੀਂ।
ਕਿੱਦਾਂ ਗੱਲਾਂ ਹਾਂਜੀ।
ਉਹਨਾਂ ਸਭ ਕੁਝ ਦੱਸਿਆ ਉਹਨਾਂ ਨੇ। ਜਾ ਕੇ ਐਡਿਟ ਕਰਨੀ, ਜਿੱਦਾਂ ਵਿਤਕਰਾ ਆਪਾਂ ਵੀਡੀਓ ਬਣਾਈ ਆ, ਪਹਿਲੀ ਵੀਡੀਓ ਹੈ ਨਾ।
ਹਾਂਜੀ।
ਸਾਰੀ ਜੋਬਨ ਭਾਈ ਨੇ ਐਡਿਟ ਕੀਤੀ, ਆਪ ਹੀ ਉਹਨਾਂ ਨੇ ਬਣਾਈ ਤੇ ਆਪ ਹੀ ਦੱਸਿਆ ਮਤਲਬ ਅੱਗੇ ਕਿੱਦਾਂ ਕਰੋ ਜਾਂ ਕਿੱਦਾਂ ਨਹੀਂ।
ਹਾਂਜੀ।
ਚਲੋ ਅੱਗੇ ਹੁਣ ਅਸੀਂ ਆਪ ਹੀ ਕਰਦੇ ਆਂ, ਉਹਨਾਂ ਦਾ ਧੰਨਵਾਦ ਹੈਗਾ ਹੀ ਆ।
ਹਾਂਜੀ।
ਤੇ ਲਵਲੀ ਨੇ ਵੀ ਬੜਾ ਸਾਥ ਦਿੱਤਾ ਹਨਾ। ਲਵਲੀ ਕੋਲ ਜਦੋਂ ਮਰਜ਼ੀ ਜਾਈਏ, ਉਦੋਂ ਹੀ ਜਾ ਕੇ ਮਤਲਬ ਵੀਡੀਓ ਜਾਂ ਐਡਿਟ ਕਰਨੀ ਹੋਵੇ, ਟ੍ਰੇਲਰ ਬਣਾਉਣਾ ਹੋਵੇ, ਕੁਛ ਵੀ, ਮਤਲਬ ਸਾਡਾ ਲਵਲੀ ਦੇ ਲਾਗੇ ਅਸੀਂ, ਸਾਡੇ ਘਰ ਲਾਗੇ ਹੀ ਆ, ਜੋਬਨ ਭਾਈ ਦਾ ਵੀ ਘਰ ਲਾਗੇ ਹੀ ਆ।
ਅੱਧੀ ਰਾਤ ਨਾ ਜਾਓ,
ਇਹ ਕਰਕੇ ਸਾਨੂੰ ਇਹ ਅਹਿਸਾਸ ਜ਼ਿਆਦਾ ਹੋ ਜਾਂਦਾ ਵੀ ਅਸੀਂ ਲਾਗੇ ਲਾਗੇ ਆ। ਕਿਤੇ ਵੀ ਕੋਈ ਕੰਮ ਪੈ ਜੇ, ਫੈਮਿਲੀ ਦਾ ਕੋਈ ਕੰਮ ਪੈ ਜੇ ਹਨਾ, ਕਿਸੇ ਨੂੰ ਵੀ ਕੰਮ ਪੈ ਜੇ, ਜਦੋਂ ਜੋਬਨ ਭਾਈ ਕਿਤੇ ਗਏ ਹੋਣ, ਲਵਲੀ ਕਿਤੇ ਗਿਆ ਹੋਏ, ਮੈਂ ਕੰਮ ਕਰ ਦਿੰਦਾ।
ਹਾਂਜੀ।
ਜੇ ਮੈਂ ਕਿਤੇ ਗਿਆ ਹੋਵਾਂ, ਉਹ ਸਾਡਾ ਸਾਥ ਦੇ ਦਿੰਦੇ।
ਨਹੀਂ, ਤੁਸੀਂ ਵੀ ਪੂਰਾ ਸਾਥ ਦਿੰਦੇ ਆ ਤੇ ਉਹ ਵੀ ਸਾਥ ਦਿੰਦੇ ਆ।
ਇਹ ਮਤਲਬ ਇੱਕ ਦੂਜੇ ਰਜ਼ਾਮੰਦੀ ਨਾਲ ਆ ਨਾ। ਹੁਣ ਅਸੀਂ ਇੱਕ ਦੂਜੇ ਨਾਲ ਕਰਦੇ ਆ ਤੇ ਉਹ ਵੀ ਸਾਡੇ ਨਾਲ ਕਰਦੇ ਆ ਹਨਾ।
ਜੇ ਤੁਸੀਂ ਮਨਾ ਕਰ ਦੋਗੇ ਤੇ ਫਿਰ ਉਹਨਾਂ ਨੇ ਵੀ ਤੇ ਕਰਨਾ ਹੀ ਆ।
ਕਰਨਾ ਹੀ ਆ, ਤੇ ਗੱਲ ਹੈਗੀ ਆ। ਹੋਰ ਬਾਕੀ ਸਭ
ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ।
ਤੇ ਤੁਹਾਡਾ ਤੇ ਖਾਸ ਕਰਕੇ ਤੁਹਾਡਾ, ਇੰਨੇ ਸਬਸਕ੍ਰਾਈਬਰ, ਮਤਲਬ ਹੁਣ ਇਹ ਸਾਡੇ ਮੇਰੇ ਹਿਸਾਬ ਨਾਲ 2500 ਸਬਸਕ੍ਰਾਈਬਰ ਹੀ, 3500।
ਹਾਂਜੀ।
ਤੇ ਆਹ ਵਿਤਕਰਾ ਵੀਡੀਓ ਨਾਲ ਘੱਟੋ ਘੱਟ ਵੀ 3000 ਸਬਸਕ੍ਰਾਈਬਰ ਆ ਗਏ ਮੇਰੇ ਹਿਸਾਬ ਨਾਲ। ਤੇ ਇੰਨਾ ਇਹ ਸੱਤ ਪਾਰਟ ਹੀ ਪਏ ਆ ਨਾ।
ਹਾਂਜੀ।
ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਅੱਗੇ ਵੀ ਇਦਾਂ ਹੀ ਪਿਆਰ
ਅੱਗੇ ਵੀ ਇਦਾਂ ਪਿਆਰ ਦਿੰਦੇ ਰਹੋ, ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਅੱਗੇ ਦੱਸਦੇ ਰਹੋ ਸਾਨੂੰ ਕਮੈਂਟ ਕਰਕੇ ਵੀ ਕਿੱਦਾਂ ਦੀ ਵੀਡੀਓ ਬਣਾਈਏ, ਵਧੀਆ ਬਣਦੀ ਪਈ ਆ। ਜੇ ਕੁਝ ਵੀ ਗਲਤ ਲੱਗੇ ਸਾਨੂੰ ਕਮੈਂਟ ਕਰਕੇ ਦੱਸਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਵੀ
ਅਸੀਂ ਵੀ ਬਹੁਤ ਵਧੀਆ। ਹੋਰ ਸੁਣਾਓ, ਕਿੱਦਾਂ ਚੱਲਦਾ ਪਿਆ ਕੰਮ ਕਾਰ ਜੀ? ਕੰਮ ਕਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਝੋਨਾ ਲੱਗਦਾ ਪਿਆ ਵਾ ਤੇ ਸਾਰੇ ਬਿਜੀ ਬਹੁਤ ਜ਼ਿਆਦਾ ਵਾ। ਫਿਰ ਵੀ ਅਸੀਂ ਤੁਹਾਡਾ ਨਾਲ ਧੰਨਵਾਦ ਕਰਨ ਆਏ ਆ ਜੀ। ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਹੈ ਵਿਤਕਰਾ, ਤੇ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸਾਨੂੰ, ਬਹੁਤ ਮਤਲਬ ਸਾਡੇ ਸੋਚਣ ਤੋਂ ਹੀ ਵੱਧ। ਇੰਨਾ ਹੀ ਸੋਚਿਆ ਨਹੀਂ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿਓਗੇ। ਬਹੁਤ ਵਧੀਆ ਵੀਡੀਓ ਚੱਲਦੀ ਪਈ ਆ, ਵਧੀਆ ਵਧੀਆ ਕਮੈਂਟ ਕਰਦੇ ਹੋ ਤੁਸੀਂ, ਸਾਨੂੰ ਦੱਸਦੇ ਵੀ ਹੋ ਹਨਾ ਵੀ ਮਤਲਬ ਅੱਗੇ ਕਿੱਦਾਂ ਬਣਾਈਏ, ਮਤਲਬ ਬਹੁਤ ਵਧੀਆ ਕਮੈਂਟ ਆ ਰਹੇ ਹਨਾ।
ਨਹੀਂ, ਪਹਿਲੀ ਵੀਡੀਓ 'ਚ ਬਹੁਤ ਸਾਰਾ ਪਿਆਰ ਮਿਲਿਆ ਸਾਨੂੰ।
ਮਤਲਬ ਅਸੀਂ ਪੜ੍ਹੀ ਲਿਖੀ ਨੂੰਹ ਦੀ ਜ਼ਰੂਰਤਾਂ ਬਣਾਈਆਂ ਸੀ, ਉਹਦੇ ਚਲੋ ਸੰਦੀਪ ਦਾ ਰੋਲ ਚੰਗਾ ਨਹੀਂ, ਸੰਦੀਪ ਨੂੰ ਬਹੁਤ ਮਾੜੇ ਕਮੈਂਟ ਆਉਂਦੇ ਰਹੇ ਆ। ਚਲੋ ਉਹ ਵੀ ਸੀਨ ਦੇ ਹਿਸਾਬ ਨਾਲ ਹੁੰਦਾ ਹਨਾ।
ਕਰਨਾ ਹੀ ਪੈਂਦਾ ਨਾ।
ਤੇ ਬਾਕੀ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਮੇਰੇ ਹਿਸਾਬ ਨਾਲ 6500 ਸਬਸਕ੍ਰਾਈਬਰ ਹੋ ਗਏ ਹਨਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅਸੀਂ ਇੰਨਾ ਸੋਚਿਆ ਨਹੀਂ ਸੀ ਜੀ, ਬਹੁਤ ਜਲਦੀ ਸਾਡਾ ਚੈਨਲ ਗਰੋਥ ਕਰਨ ਡਿਆ ਜੀ। ਤੇ ਇਹ ਸਭ ਮਤਲਬ ਜੇ ਅਸੀਂ ਕਹੀਏ ਤੇ ਜੋਬਨ ਭਾਜੀ, ਜੋਬਨ ਭਾਈ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸਾਡਾ, ਉਹਨਾਂ ਨੇ ਚੈਨਲ ਬਣਾ ਦਿੱਤਾ ਸਾਨੂੰ। ਤੇ ਨਾਲ ਲਵਲੀ, ਲਵਲੀ ਨੇ ਮਤਲਬ ਮੈਨੂੰ ਐਡਿਟ ਨਹੀਂ ਕਰਨੀ ਆਉਂਦੀ ਵੀਡੀਓ ਹਨਾ, ਮਤਲਬ ਰਾਤ ਨੂੰ ਜਾਣਾ ਲਵਲੀ ਘਰ, 10 ਵਜੇ ਵੀ ਜਾਣਾ, ਉਦੋਂ ਵੀ ਐਡਿਟ ਕਰਕੇ ਦੇ ਦੇਣੀ ਉਹਨੇ, ਮਿਊਜ਼ਿਕ ਮਾਜ਼ਿਕ ਸਭ ਕੁਝ ਲਾ ਕੇ ਦੇਣੇ। ਚਲੋ ਹੁਣ ਮੈਨੂੰ ਪਤਾ ਲੱਗ ਗਿਆ ਮਾੜਾ ਮੋਟਾ, ਇੰਨਾ ਮੈਂ ਨਹੀਂ ਕਹਿੰਦਾ ਕਿ ਮੈਂ ਬੜਾ ਸਾਰੀ ਟੀਮ ਨੇ, ਰਮਨ ਭੈਣ ਜੀ ਹੁਣਾਂ ਨੇ, ਰੁਪਿੰਦਰ ਭਾਬੀ ਨੇ, ਜੋਤ ਭਾਬੀ ਨੇ, ਮਤਲਬ ਸਾਰਿਆਂ ਨੇ ਸਾਥ ਦਿੱਤਾ ਕਿ ਜਿੱਥੇ ਨਹੀਂ ਸੀਨ ਦਾ ਪਤਾ ਲੱਗਦਾ, ਸੀਨ ਵੀ ਦੱਸਦੇ ਰਹੇ।
ਸਾਰੀ ਟੀਮ ਨੇ ਬਹੁਤ ਸਾਥ ਦਿੱਤਾ ਸਾਡਾ। ਸਾਰਿਆਂ ਨੇ। ਹਾਂਜੀ। ਚਲੋ ਪਹਿਲੀ ਵਾਰੀ ਵੀਡੀਓ ਬਣਾਈ ਸੀ, ਨਹੀਂ ਵੀ ਪਤਾ ਲੱਗਦਾ ਇੱਕ ਵਾਰੀ।
ਨਹੀਂ ਪਤਾ ਲੱਗਦਾ, ਮਤਲਬ ਸੀਨ ਵੀ ਦੱਸਦੇ ਰਹੇ ਸਾਨੂੰ।
ਹਾਂਜੀ, ਹਾਂਜੀ।
ਹੁਣ ਲਵਲੀ ਕੋਲ ਪੁੱਛ ਲੈਣਾ, ਲਵਲੀ ਅੱਗੇ ਕਿੱਦਾਂ ਕਰੀਏ, ਉਹਨੇ ਦੱਸ ਦੇਣਾ, ਜਾਂ ਰੁਪਿੰਦਰ ਭਾਬੀ ਨੇ ਦੱਸ ਦੇਣਾ।
ਤੇ ਦਲਜਿੰਦਰ ਭਾਬੀ, ਉਹਨਾਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ। ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਖਾਸ ਕਰਕੇ ਸਾਡੀ ਯੂਟਿਊਬ ਫੈਮਿਲੀ, ਹਾਂਜੀ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਸਿੰਮੀ ਭਾਬੀ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ ਤੇ ਇੱਕ ਮੇਰੀ ਛੋਟੀ ਨਨਾਣ ਆ, ਉਹਦਾ ਨਾਮ ਵੀ ਸਿੰਮੀ ਆ, ਉਹ ਵੀ ਬਹੁਤ ਸਾਥ ਦੇਣ ਡਈ ਸਾਡਾ। ਸਾਰੀ ਫੈਮਿਲੀ ਨੇ ਸਾਡਾ ਸਾਥ ਦਿੱਤਾ ਵਾ।
ਸਿੰਮੀ ਭਾਬੀ ਜਿਹੜੇ ਸਾਡੇ ਵਿਚੋਲਣ ਵੀ ਆ, ਉਹਨਾਂ ਸਾਡੀ ਮੈਰਿਜ ਕਰਵਾਈ ਹੈ ਜੀ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਾਡਾ ਰਿਸ਼ਤਾ ਕਰਵਾਇਆ ਸੀ, ਤੇ ਖਾਸ ਕਰਕੇ ਰਿਸ਼ਤੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ।
ਤੇ ਵੀਡੀਓ 'ਚ ਵੀ ਬੜਾ ਸਾਥ ਦਿੰਦੇ ਆ, ਹਨਾ?
ਹਾਂਜੀ, ਹਾਂਜੀ।
ਜਦੋਂ ਵੀ ਫੋਨ ਕਰੀਏ ਨਾ ਆਪਾਂ, ਉਦੋਂ ਹੀ ਆ ਜਾਂਦੇ ਆ। ਮਤਲਬ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਯੂਟਿਊਬ ਫੈਮਿਲੀ ਜਿਹੜੀ ਸਾਡੀ, ਉਹਨਾਂ ਦਾ ਦਿਲੋਂ ਧੰਨਵਾਦ ਵਾ, ਇੰਨਾ ਵਧੀਆ ਮਤਲਬ ਸਾਥ ਦਿੱਤਾ ਸਾਡਾ।
ਬਾਕੀ ਇਸ ਵੀਡੀਓ ਵਿੱਚ ਕੁਝ ਵੀ ਗਲਤ ਹੋਣ ਡਿਆ ਵਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਕੋਈ ਗੱਲ ਨਹੀਂ, ਅੱਗੇ ਵੀ ਦੱਸਦੇ ਆ ਭੈਣ ਭਰਾ ਸਾਡੇ, ਹਨਾ, ਸਾਰੇ ਹੀ ਵੀ ਮਤਲਬ ਇਦਾਂ ਕਰੋ, ਆਹ ਵੀਡੀਓ 'ਚ ਇਦਾਂ ਹੋ ਸਕਦਾ, ਹਨਾ। ਤੇ ਬਾਕੀ ਅੱਗੇ ਮੈਂ ਤੁਹਾਡਾ ਧੰਨਵਾਦ ਕੀਤਾ ਸੀ ਜੋਬਨ ਭਾਈ ਦਾ। ਖਾਸ ਕਰਕੇ ਗੱਲ ਪਤਾ ਕਿੱਦਾਂ ਵਾ, ਮੈਂ ਬਾਹਰੋਂ ਆ ਗਿਆ ਸੀ, ਬਾਹਰੋਂ ਆ ਕੇ ਕੋਈ ਕਮਾਈ ਦਾ ਸਾਧਨ ਹੈ ਨਹੀਂ ਸੀ। ਚਲੋ ਡੰਗਰਾਂ ਡੁੰਗਰਾਂ ਦਾ ਕੰਮ ਕੀਤਾ, ਉਹ ਤੁਹਾਨੂੰ ਪਤਾ ਵਾ ਵੀ ਆਈ ਚਲਾਈ ਚੱਲਦੀ ਹੈ ਮਾੜੀ ਮੋਟੀ। ਫਿਰ ਲਵਲੀ ਹੁਣਾਂ ਨੇ ਮੈਨੂੰ ਜੋਬਨ ਭਾਈ ਨਾਲ ਮਿਲਾਇਆ, ਹਨਾ।
ਹਾਂਜੀ।
ਜੋਬਨ ਭਾਈ ਅੱਗੇ ਵੀ ਜਾਣਦੇ ਆਪਾਂ ਇੱਕ ਦੂਜੇ ਨੂੰ। ਉਹਨਾਂ ਨੇ ਸਾਨੂੰ ਮਤਲਬ ਇੱਥੇ ਯੂਟਿਊਬ ਤੇ ਲਾਇਆ ਤੇ ਬੜਾ ਵਧੀਆ ਸਾਡਾ ਕੰਮ ਚੱਲਦਾ ਪਿਆ ਜੀ। ਬਹੁਤ ਬਹੁਤ ਧੰਨਵਾਦ ਜੋਬਨ ਭਾਈ ਦਾ, ਲਵਲੀ ਦਾ। ਖਾਸ ਕਰਕੇ ਮਤਲਬ ਨਾ ਜੋਬਨ ਭਾਈ ਨੇ ਮਤਲਬ ਆਪ ਹੀ ਚੈਨਲ ਬਣਾ ਦਿੱਤਾ, ਆਪ ਹੀ ਉਹਨਾਂ ਨੇ।
ਨਵੇਂ ਨਵੇਂ ਤੇ ਚਲੋ ਡਰ ਲੱਗਦਾ ਸੀ।
ਨਵਾਂ ਨੂੰ ਡਰ ਲੱਗਦਾ ਸੀ ਮਤਲਬ ਵੀ ਕਿੱਦਾਂ ਵੀਡੀਓ ਬਣਾਵਾਂਗੇ, ਕਿੱਦਾਂ ਨਹੀਂ।
ਕਿੱਦਾਂ ਗੱਲਾਂ ਹਾਂਜੀ।
ਉਹਨਾਂ ਸਭ ਕੁਝ ਦੱਸਿਆ ਉਹਨਾਂ ਨੇ। ਜਾ ਕੇ ਐਡਿਟ ਕਰਨੀ, ਜਿੱਦਾਂ ਵਿਤਕਰਾ ਆਪਾਂ ਵੀਡੀਓ ਬਣਾਈ ਆ, ਪਹਿਲੀ ਵੀਡੀਓ ਹੈ ਨਾ।
ਹਾਂਜੀ।
ਸਾਰੀ ਜੋਬਨ ਭਾਈ ਨੇ ਐਡਿਟ ਕੀਤੀ, ਆਪ ਹੀ ਉਹਨਾਂ ਨੇ ਬਣਾਈ ਤੇ ਆਪ ਹੀ ਦੱਸਿਆ ਮਤਲਬ ਅੱਗੇ ਕਿੱਦਾਂ ਕਰੋ ਜਾਂ ਕਿੱਦਾਂ ਨਹੀਂ।
ਹਾਂਜੀ।
ਚਲੋ ਅੱਗੇ ਹੁਣ ਅਸੀਂ ਆਪ ਹੀ ਕਰਦੇ ਆਂ, ਉਹਨਾਂ ਦਾ ਧੰਨਵਾਦ ਹੈਗਾ ਹੀ ਆ।
ਹਾਂਜੀ।
ਤੇ ਲਵਲੀ ਨੇ ਵੀ ਬੜਾ ਸਾਥ ਦਿੱਤਾ ਹਨਾ। ਲਵਲੀ ਕੋਲ ਜਦੋਂ ਮਰਜ਼ੀ ਜਾਈਏ, ਉਦੋਂ ਹੀ ਜਾ ਕੇ ਮਤਲਬ ਵੀਡੀਓ ਜਾਂ ਐਡਿਟ ਕਰਨੀ ਹੋਵੇ, ਟ੍ਰੇਲਰ ਬਣਾਉਣਾ ਹੋਵੇ, ਕੁਛ ਵੀ ਮਤਲਬ ਸਾਡਾ ਲਵਲੀ ਦੇ ਲਾਗੇ ਅਸੀਂ, ਸਾਡੇ ਘਰ ਲਾਗੇ ਹੀ ਆ, ਜੋਬਨ ਭਾਈ ਦਾ ਵੀ ਘਰ ਲਾਗੇ ਹੀ ਆ।
ਅੱਧੀ ਰਾਤ ਨਾ ਜਾਓ।
ਇਹ ਕਰਕੇ ਸਾਨੂੰ ਇਹ ਸਾਥ ਜ਼ਿਆਦਾ ਹੋ ਜਾਂਦਾ ਵੀ ਅਸੀਂ ਲਾਗੇ ਲਾਗੇ ਆ। ਕਿਤੇ ਵੀ ਕੋਈ ਕੰਮ ਪੈ ਜੇ, ਫੈਮਿਲੀ ਦਾ ਕੋਈ ਕੰਮ ਪੈ ਜੇ ਹਨਾ, ਕਿਸੇ ਨੂੰ ਵੀ ਕੰਮ ਪੈ ਜੇ, ਜਿੱਦਾਂ ਜੋਬਨ ਭਾਈ ਕਿਤੇ ਗਏ ਹੋਣ, ਲਵਲੀ ਕਿਤੇ ਗਿਆ ਹੋਏ, ਮੈਂ ਕੰਮ ਕਰ ਦਿੰਦਾ।
ਹਾਂਜੀ।
ਜੇ ਮੈਂ ਕਿਤੇ ਗਿਆ ਹੋਵਾਂ, ਉਹ ਸਾਡਾ ਸਾਥ ਦੇ ਦਿੰਦੇ।
ਨਹੀਂ, ਨਹੀਂ। ਤੁਸੀਂ ਵੀ ਪੂਰਾ ਸਾਥ ਦਿੰਦੇ ਆ ਤੇ ਉਹ ਵੀ ਸਾਥ ਦਿੰਦੇ ਆ।
ਇਹ ਮਤਲਬ ਇੱਕ ਦੂਜੇ ਰਜ਼ਾਮੰਦੀ ਨਾਲ ਆ ਨਾ। ਹੁਣ ਅਸੀਂ ਇੱਕ ਦੂਜੇ ਨਾਲ ਕਰਦੇ ਆ ਤੇ ਉਹ ਵੀ ਸਾਡੇ ਨਾਲ ਕਰਦੇ ਆ ਹਨਾ।
ਜੇ ਤੁਸੀਂ ਮਨਾ ਕਰ ਦੋਗੇ ਤੇ ਫਿਰ ਉਹਨਾਂ ਨੇ ਵੀ ਤੇ ਕਰਨਾ ਹੀ ਆ।
ਕਰਨਾ ਹੀ ਆ, ਤੇ ਗੱਲ ਹੈਗੀ ਆ। ਹੋਰ ਬਾਕੀ ਸਭ
ਨਹੀਂ, ਬਹੁਤ ਧੰਨਵਾਦ ਆ ਜੀ ਸਾਰਿਆਂ ਦਾ।
ਤੇ ਤੁਹਾਡਾ ਤੇ ਖਾਸ ਕਰਕੇ ਤੁਹਾਡਾ ਇੰਨੇ ਸਬਸਕ੍ਰਾਈਬਰ, ਮਤਲਬ ਹੁਣੇ ਸਾਡੇ ਮੇਰੇ ਹਿਸਾਬ ਨਾਲ 2500 ਸਬਸਕ੍ਰਾਈਬਰ ਹੀ, 3500।
ਹਾਂਜੀ।
ਤੇ ਆਹ ਵਿਤਕਰਾ ਵੀਡੀਓ ਨਾਲ ਘੱਟੋ ਘੱਟ ਵੀ 3000 ਸਬਸਕ੍ਰਾਈਬਰ ਆ ਗਏ ਮੇਰੇ ਹਿਸਾਬ ਨਾਲ। ਤੇ ਇੰਨਾ ਇਹ ਸੱਤ ਪਾਰਟ ਹੀ ਪਏ ਆ ਨਾ। ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਅੱਗੇ ਵੀ ਇਦਾਂ ਹੀ ਪਿਆਰ
ਅੱਗੇ ਵੀ ਇਦਾਂ ਪਿਆਰ ਦਿੰਦੇ ਰਹੋ, ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਅੱਗੇ ਦੱਸਦੇ ਰਹੋ ਸਾਨੂੰ ਕਮੈਂਟ ਕਰਕੇ ਵੀ ਕਿੱਦਾਂ ਦੀ ਵੀਡੀਓ ਬਣਾਈਏ, ਵਧੀਆ ਬਣਦੀ ਪਈ ਆ। ਜੇ ਕੁਝ ਵੀ ਗਲਤ ਲੱਗੇ ਸਾਨੂੰ ਕਮੈਂਟ ਕਰਕੇ ਦੱਸਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।